ਅੱਛਾ, ਜੇ ਉਹ ਕਹਿੰਦਾ ਕਿ ਮੇਰੇ ਕੋਲੇ ਕੋਈ ਚੀਜ਼ ਸਟ੍ਰਿਪ ਹੈ ਨਹੀਂ, ਮੇਰੇ ਕੋਲ ਸੇਫਟੀ ਜਿਹੜੇ ਨੇ ਉਹ ਇੰਸਟਰੂਮੈਂਟਸ ਹੈ ਨਹੀਂ, ਜੇ ਸੇਫਟੀ ਵਾਲੀ ਕੋਈ ਚੀਜ਼ ਹੈ ਨਹੀਂ ਤਾਂ ਜਿਹੜੇ ਅਫਸਰਾਂ ਦੀ ਜ਼ਿੰਮੇਵਾਰੀ ਉਹਨਾਂ ਤੇ ਕਾਰਵਾਈ ਹੋਵੇ ਜਿਨ੍ਹਾਂ ਨੇ ਇਹਨੂੰ ਪ੍ਰੋਵਾਈਡ ਨਹੀਂ ਕਰਾਇਆ।
ਇਹ ਸਭ ਤੋਂ ਵੱਡੀ ਨਲਾਇਕੀ ਹੈ ਜੀ ਵੀਡੀਓ ਬਲਾਕ ਦੀ, ਸਰਕਾਰ ਦੀ। ਜਦੋਂ ਐਡੇ ਬੜੇ ਪੱਕੇ ਰੋਡ ਤੇ ਤੁਸੀਂ ਕੰਮ ਕਰਾ ਰਹੇ ਹੋਗੇ, ਇੱਥੇ ਕੋਈ ਕੋਈ ਸੇਫਟੀ ਨਹੀਂ ਦੀ ਮਨਰੇਗਾ ਕਾਮਿਆਂ ਦੀ। ਅੱਜ ਪਰ ਸੇਫਟੀ ਤਾਂ ਨਹੀਂ ਹੋਈ, ਸਾਡੇ ਤਾਂ ਘਰਾਂ 'ਚ ਘਰ ਉੱਜੜ ਗਏ ਨਾ ਚਾਰ। ਕਿਸੇ ਦੀ ਮਾਂ ਸੀ, ਕਿਸੇ ਦਾ ਭਾਈ ਸੀ, ਕਿਸੇ ਦਾ ਕੱਲਾ ਸੀ।
ਕਿ ਇਹਨਾਂ ਨੇ ਉਰੇ ਸੇਫਟੀ ਪੱਟੀ ਨਹੀਂ ਲਾਈ ਹੈਗੀ, ਸਾਵਧਾਨ ਦੇ ਬੋਰਡ ਨਹੀਂ ਲਾਏ ਹੈਗੇ, ਜਿਹਦੇ ਕਾਰਨ ਅੱਗੇ ਕਿਸੇ ਵਹੀਕਲ ਨੂੰ ਇਹ ਪਤਾ ਲੱਗ ਚੁੱਕੇ ਕਿ ਅੱਗੇ ਕੋਈ ਕੰਮ ਚੱਲ ਰਿਹਾ।
ਦੇ ਸੁਨਾਮ ਵਿੱਚ ਇੱਕ ਬਹੁਤ ਮੰਦਭਾਗੀ ਘਟਨਾ ਹੋਈ ਹੈ। ਨਰੇਗਾ ਕਰਮੀਆਂ ਦੇ ਉੱਤੇ ਇੱਕ ਟਰੱਕ ਚਾਲਕ ਨੇ ਆਪਣਾ ਟਰੱਕ ਜਿਹੜਾ ਚੜ੍ਹਾ ਦਿੱਤਾ, ਜਿਹਦੇ ਵਿੱਚ ਚਾਰ ਵਿਅਕਤੀ ਦੀ ਮੌਤ ਹੋਈ ਹੈ, ਜਿਨ੍ਹਾਂ ਵਿੱਚੋਂ ਤਿੰਨ ਪੁਰਸ਼ ਤੇ ਇੱਕ ਮਹਿਲਾ ਦੀ ਮੌਤ ਹੈ। ਤਸਵੀਰਾਂ ਇੰਨੀਆਂ ਦਰਦਨਾਕ ਨੇ ਕਿ ਦੇਖਿਆ ਨਹੀਂ ਜਾ ਰਹੀਆਂ, ਰੂਹ ਕੰਬਾਉਣੀ ਤਸਵੀਰਾਂ ਨੇ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਦੇਖੋ ਕਿਸ ਤਰ੍ਹਾਂ ਮ੍ਰਿਤਕਾਂ ਦੀ ਜਿਹੜੀ ਲਾਸ਼ਾਂ ਨੇ ਉਹ ਸੜਕ ਉੱਤੇ ਪਈਆਂ ਨੇ। ਇਸ ਸੜਕ ਦੇ ਉੱਤੇ ਜੋ ਨਰੇਗਾ ਕਰਮੀ ਨੇ ਉਹ ਕੰਮ ਕਰ ਰਹੇ ਸੀ, ਜਿੱਥੇ ਟਰੱਕ ਡਰਾਈਵਰ ਵੱਲੋਂ ਇਹਨਾਂ ਦੇ ਉੱਤੇ ਟਰੱਕ ਚੜ੍ਹਾ ਦਿੱਤਾ ਗਿਆ। ਮੌਕੇ ਤੇ ਹੀ ਇਹਨਾਂ ਚਾਰਾਂ ਦੀ ਮੌਤ ਹੋਈ ਹੈ, ਜਿਨ੍ਹਾਂ ਵਿੱਚੋਂ ਤਿੰਨ ਪੁਰਸ਼ ਅਤੇ ਇੱਕ ਮਹਿਲਾ ਮੌਜੂਦ ਹੈ। ਇਹ ਸੰਗਰੂਰ ਦੇ ਸੁਨਾਮ ਦੀਆਂ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਦਾ ਇਸ ਸਮੇਂ ਕੀ ਹਾਲ ਹੈ, ਰੋ ਰੋ ਕੇ ਬੁਰਾ ਹਾਲ ਹੈ ਪਰਿਵਾਰਕ ਮੈਂਬਰਾਂ ਦਾ। ਇਹ ਤਸਵੀਰਾਂ ਨੇ ਜ਼ਿਲ੍ਹਾ ਸੰਗਰੂਰ ਦੇ ਹਲਕਾ ਸੁਨਾਮ ਦੀਆਂ, ਜਿੱਥੇ ਇੱਕ ਟਰੱਕ ਡਰਾਈਵਰ ਵੱਲੋਂ ਨਰੇਗਾ ਕਰਮੀਆਂ ਉੱਤੇ ਟਰੱਕ ਚੜ੍ਹਾ ਦਿੱਤਾ ਗਿਆ ਹੈ। ਮੌਕੇ ਤੇ ਹੀ ਮੌਤ ਹੋਈ ਹੈ। ਤਸਵੀਰਾਂ ਰੂਹ ਕੰਬਾਉਣ ਵਾਲੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਬਹੁਤ ਬੁਰਾ ਹਾਲ।
ਚਾਰ ਨਰੇਗਾ ਕਰਮੀਆਂ ਦੀ ਮੌਤ ਹੋਈ ਹੈ। ਇਹ ਤਸਵੀਰਾਂ ਨੇ ਸੰਗਰੂਰ ਦੇ ਸੁਨਾਮ ਦੀਆਂ, ਜੋ ਨਰੇਗਾ ਕਰਮੀ ਆਪਣੀ ਰੁਜ਼ਗਾਰ ਕਰ ਰਹੇ ਸੀ, ਆਪਣੀ ਦਿਹਾੜੀ ਕਰ ਰਹੇ ਸੀ, ਜਿਨ੍ਹਾਂ ਦੇ ਉੱਤੇ ਟਰੱਕ ਡਰਾਈਵਰ ਨੇ ਟਰੱਕ ਚੜ੍ਹਾ ਦਿੱਤਾ ਹੈ, ਜਿਨ੍ਹਾਂ ਦੀ ਮੌਕੇ ਤੇ ਹੀ ਮੌਤ ਹੋਈ ਹੈ। ਇਹ ਤਸਵੀਰਾਂ ਨੇ ਸੰਗਰੂਰ ਦੇ ਸੁਨਾਮ ਦੀਆਂ, ਜਿਸ ਤੋਂ ਬਾਅਦ ਉਹਨਾਂ ਸਾਥੀਆਂ ਵੱਲੋਂ ਰੋਡ ਨੂੰ ਜਾਮ ਕੀਤਾ ਗਿਆ ਹੈ। ਟਰੱਕ ਡਰਾਈਵਰ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਇਹ ਰੋਡ ਤੁਸੀਂ ਦੇਖ ਸਕਦੇ ਹੋ ਕਿ ਮੇਨ ਰੋਡ ਨੂੰ ਬੰਦ ਕੀਤਾ ਗਿਆ ਹੈ। ਇਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਸਾਡੇ ਵੱਲੋਂ ਕਾਰਵਾਈ ਕੀਤੀ ਜਾਊਗੀ। ਸਾਡੇ ਨਾਲ ਸੰਗਰੂਰ ਦੇ ਅਕਾਲੀ ਦਲ ਦਾ ਹਲਕਾ ਇੰਚਾਰਜ ਵਿਨੈ ਜੀ ਗੋਲਡੀ ਨਾਲ ਗੱਲ ਕਰਦੇ ਹਾਂ। ਗੋਲਡੀ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਸੁਨਾਮ ਦੇ ਵਿੱਚ ਐਡੀ ਵੱਡੀ ਮੰਦਭਾਗੀ ਘਟਨਾ ਜੋ ਹੋਈ ਹੈ?
ਯਾਰ, ਇੱਕ ਬਹੁਤ ਅਸਹਿ ਤੇ ਅਕਹਿ ਦੁੱਖ ਹੈ ਜਿਹੜਾ ਵੈਸੇ ਇਹਦੇ 'ਚ ਸਭ ਤੋਂ ਵੱਡੀ ਨਲਾਇਕੀ ਜੇ ਕਹਾਂ ਤਾਂ ਪ੍ਰਸ਼ਾਸਨ ਦੀ ਹੈ, ਦੂਜੀ ਉਹ ਟਰਾਲੇ ਵਾਲੇ ਦੀ ਹੈ, ਕਿਉਂਕਿ ਜਿਹੜੇ ਮਜ਼ਦੂਰ ਸੀ ਉਹ ਕੱਚੇ 'ਚ ਕੰਮ ਕਰ ਰਹੇ ਸੀ, ਕੱਚੇ ਪਾਸੇ ਸੜਕ ਦੇ। ਤੇ ਉਦੋਂ ਵੀ ਵੱਡੀ ਗੱਲ ਇਹ ਹੈ ਕਿ ਜਿਹੜੇ ਮਜ਼ਦੂਰਾਂ ਤੋਂ ਕੰਮ ਕਰਾ ਰਹੇ ਸੀ ਉਹਨਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਨਾ ਤਾਂ ਕੋਈ ਸੇਫਟੀ ਸੀ, ਨਾ ਸੇਫਟੀ ਸਟੈਪ ਸੀ, ਨਾ ਕੋਈ ਬਲੋਕ ਰੱਖੇ ਗਏ ਸੀ ਤਾਂ ਕਿ ਦੂਰੋਂ ਕਿਸੇ ਨੂੰ ਪਤਾ ਲੱਗ ਸਕੇ ਕਿ ਇੱਥੇ ਮਜ਼ਦੂਰ ਕੰਮ ਕਰ ਰਹੇ ਨੇ।
ਜ਼ਿੰਮੇਵਾਰ ਇੱਥੇ ਬੰਦਾ ਹੋਣਾ ਚਾਹੀਦਾ ਸੀ, ਇਹੋ ਜਿਹਾ ਕੋਈ ਚੀਜ਼ ਜਿਹੜੀ ਉਹ ਦੇਖਣ ਨੂੰ ਨਹੀਂ ਮਿਲੀ। ਤੇ ਉਹਦੇ ਸਭ ਤੋਂ ਵੱਡੀ ਨਲਾਇਕੀ ਜਿਹੜੀ ਹੈ ਪ੍ਰਸ਼ਾਸਨ ਦੀ ਹੈ। ਤੇ ਮੈਂ ਇਹ ਵੀ ਮੰਨਦਾ ਕਿ ਯਾਰ ਇੱਕ ਮਨਰੇਗਾ ਮਜ਼ਦੂਰ ਜਿਹੜੇ ਨੇ, ਜਿਨ੍ਹਾਂ ਲੋਕਾਂ ਦਾ ਕੰਮ ਪਿੰਡਾਂ 'ਚ ਸਾਡੇ ਬਹੁਤ ਕੰਮ ਹੈ, ਉਹਨਾਂ ਨੂੰ ਇਸ ਹਾਈਵੇ ਦੇ ਉੱਤੇ ਪੀ ਡਬਲਿਊ ਡੀ ਮਹਿਕਮਾ ਹੈਗਾ, ਨੈਸ਼ਨਲ ਹਾਈਵੇ ਹੈਗੀ ਆ, ਉਹ ਨੈਸ਼ਨਲ ਹਾਈਵੇ ਵਾਲੇ ਕੰਮ ਕਰਾ ਲੈਣਗੇ, ਉਹ ਪੀ ਡਬਲਿਊ ਡੀ ਕਰਾ ਲੂ। ਪਿੰਡਾਂ ਦੇ ਵਿੱਚ ਸਾਡੀਆਂ ਗਲੀਆਂ ਦੇ ਵਿੱਚ, ਪਿੰਡਾਂ ਦੇ ਆਲੇ ਦੁਆਲੇ ਬਹੁਤ ਕੁਛ ਹੈ ਜਿੱਥੇ ਕੰਮ ਕਰਨ ਵਾਲਾ ਹੁੰਦਾ। ਤੇ ਮੈਨੂੰ ਲੱਗਦਾ ਕਿ ਉੱਥੇ ਇਹਨਾਂ ਤੋਂ ਬੀਬੀਆਂ ਤੋਂ, ਇਹ ਕੋਈ ਸੱਤਰ ਸਾਲ ਦੇ ਬੀਬੀ ਹੈ, ਕੋਈ ਬਜ਼ੁਰਗ ਹੈ, ਜਿਨ੍ਹਾਂ ਦੇ ਹੁਣ ਆ ਬੀਬੀ ਬੈਠੀ ਹੈ ਤੇ ਪਰਿਵਾਰ 'ਚ ਇਕੱਲਾ ਪਰਿਵਾਰ ਜਿਹੜਾ ਉਹ ਬਜ਼ੁਰਗ ਸੀ ਉਹ ਚਲੇ ਗਏ ਤੇ ਬੀਬੀ ਇਕੱਲੀ ਹੈ। ਤੇ ਇਹੋ ਜਿਹੇ ਯਾਰ ਦੁਖਦਾਈ ਜਿਹੜੀ ਚੀਜ਼ ਹੈ, ਇਹਨੂੰ ਮੈਨੂੰ ਨਹੀਂ ਲੱਗਦਾ ਕਿਉਂ ਨਹੀਂ ਸਮਝ ਰਹੀਆਂ ਇਹ ਲੋਕ ਜਿਹੜੇ ਨੇ। ਤੇ ਪ੍ਰਸ਼ਾਸਨ ਨੂੰ ਅਸੀਂ ਇਸ ਪੁਰਜ਼ੋਰ ਇਹ ਇਹ ਗੱਲ ਦੀ ਮੰਗ ਕਰਦੇ ਹਾਂ ਕਿ ਇਹਨਾਂ ਪਰਿਵਾਰਾਂ ਦੇ ਨਾਲ ਇਨਸਾਫ ਕੀਤਾ ਜਾਵੇ। ਜਿਹੜੀ ਕਾਨੂੰਨੀ ਕਾਰਵਾਈ ਤਾਂ ਬਣਦੀ ਕਰਨੀ ਹੀ ਕਰਨੀ ਹੈ, ਕਾਨੂੰਨੀ ਕਾਰਵਾਈ ਤੋਂ ਇਲਾਵਾ ਇਹਨਾਂ ਪਰਿਵਾਰਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੇ ਪਰਿਵਾਰ ਦੇ ਵਿੱਚ ਕੋਈ ਬੱਚਾ ਹੈਗਾ ਉਹ ਸਰਕਾਰੀ ਨੌਕਰੀ ਦੇ ਕਾਬਿਲ ਹੈ, ਤਾਂ ਉਹਨੂੰ ਸਰਕਾਰੀ ਨੌਕਰੀ ਅੱਜ ਨਹੀਂ ਚਾਹੇ ਥੋੜ੍ਹੇ ਟਾਈਮ ਬਾਅਦ ਮਿਲਦੀ ਹੋਵੇ ਤਾਂ ਉਹਨੂੰ ਮਿਲਣੀ ਚਾਹੀਦੀ ਹੈ। ਪਰ ਉਹਨਾਂ ਪਰਿਵਾਰਾਂ ਦੇ ਵਿੱਚ ਪਰਿਵਾਰ ਨੂੰ ਨੌਕਰੀ ਤੇ ਮੁਆਵਜ਼ਾ ਜਿਹੜਾ ਜੋ ਪਰਿਵਾਰ ਫਿਕਸ ਕਰਦਾ, ਜੋ ਪਰਿਵਾਰ ਨੂੰ ਚਾਹੀਦਾ, ਜਿਹੜੇ ਜਿਹੜੇ ਤਾਂ ਇਹਨਾਂ ਦੇ ਨਰੇਗਾ ਦੇ ਵਿੱਚ ਮਿਲਣਗੇ ਉਹ ਤਾਂ ਅਲੱਗ ਹੈ, ਪਰ ਸਰਕਾਰ ਵੱਲੋਂ ਕੀ ਮਦਦ ਦਿੱਤੀ ਜਾਂਦੀ ਹੈ ਇਹ ਬਹੁਤ ਜ਼ਰੂਰੀ ਹੈ, ਦੇਖਣਯੋਗ ਹੋਊਗਾ। ਤੇ ਮੈਂ ਇਹ ਮੰਗ ਕਰੂੰਗਾ, ਮੁੱਖ ਮੰਤਰੀ ਦਾ ਜ਼ਿਲ੍ਹਾ, ਇੱਥੇ ਦੇ ਮੰਤਰੀ ਨੇ ਦੋ ਦਿੜਬੇ ਦੇ ਚੀਮਾ ਸਾਹਿਬ ਬੈਠੇ ਨੇ, ਅਮਨ ਅਰੋੜਾ ਸੁਨਾਮ ਦਾ ਬੈਠਾ ਹੈ, ਤੇ ਜਿਹੜੇ ਇੱਥੇ ਦੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਮੈਂ ਕਹੂੰਗਾ ਕਿ ਸਾਰੇ ਬੰਦੇ ਜ਼ੋਰ ਲਾ ਕੇ, ਬਹੁਤ ਲੋਕਾਂ ਨੇ ਇਹਨਾਂ ਨੇ ਵੋਟਾਂ ਪਾਈਆਂ ਨੇ, ਤੁਹਾਨੂੰ ਸਭ ਤੋਂ ਵੱਧ ਵੋਟਾਂ ਇਹਨਾਂ ਲੋਕਾਂ ਨੇ ਪਾਈਆਂ ਨੇ, ਜੇ ਇਹਨਾਂ ਨੇ ਵੋਟਾਂ ਪਾਈਆਂ ਨੇ ਤਾਂ ਉਹਨਾਂ ਵੋਟਾਂ ਦਾ ਮੁੱਲ ਮੋੜ ਦਿਓ ਭਾਈ। ਜਾਨ ਤਾਂ ਮੋੜ ਨਹੀਂ ਸਕਦੇ, ਪਰ ਇਹਨਾਂ ਪਰਿਵਾਰਾਂ ਦੇ ਘਰਾਂ 'ਚ ਜੇ ਚੁੱਲ੍ਹੇ ਬਲਦੇ ਰਹਿ ਜਾਣਗੇ ਤਾਂ ਉਹ ਚੁੱਲ੍ਹੇ ਬਣਦੇ ਬਲਦੇ ਜ਼ਰੂਰ ਰੱਖ ਦਿਓ। ਤੇ ਮੈਂ ਮੰਗ ਕਰਦਾ ਕਿ ਜਿਹੜਾ ਪਰਿਵਾਰਾਂ ਨੂੰ ਜਿੰਨਾ ਮੁਆਵਜ਼ਾ ਇਹ ਮੰਗਦੇ ਨੇ ਉਹਨਾਂ ਮੁਆਵਜ਼ਾ ਦੇਣਾ ਚਾਹੀਦਾ ਤੇ ਸਰਕਾਰੀ ਨੌਕਰੀ ਜ਼ਰੂਰ ਦੇਣੀ ਚਾਹੀਦੀ।
ਕੋਲੀ ਟਰੱਕ ਡਰਾਈਵਰ ਖਿਲਾਫ ਤਾਂ ਜਿਹੜੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ, ਤੁਸੀਂ ਸਮਝਦੇ ਕਿ ਜਿਹੜੇ ਅਫਸਰਾਂ ਦੀ ਇਹਦੇ 'ਚ ਨਲਾਇਕੀ ਸੀ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਸੀ, ਉਹਨਾਂ ਖਿਲਾਫ ਵੀ ਕਾਰਵਾਈ ਬਣਨੀ ਚਾਹੀਦੀ?
ਬਿਲਕੁਲ, ਮੈਂ ਪਹਿਲਾਂ ਕਹਿ ਰਿਹਾ ਕਿ ਜਿਹੜੇ ਬੰਦਿਆਂ ਨੇ ਇਹਨਾਂ ਦੀ ਡਿਊਟੀ ਅਸਾਈਨ ਕੀਤੀ ਹੈ ਉਹਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਨੂੰ ਕੀ ਜੇ ਅੱਛਾ ਜੇ ਉਹ ਕਹਿੰਦਾ ਕਿ ਮੇਰੇ ਕੋਲੇ ਕੋਈ ਚੀਜ਼ ਸਟ੍ਰਿਪ ਹੈ ਨਹੀਂ, ਮੇਰੇ ਕੋਲ ਸੇਫਟੀ ਜਿਹੜੇ ਨੇ ਉਹ ਇੰਸਟਰੂਮੈਂਟਸ ਹੈ ਨਹੀਂ, ਜੇ ਸੇਫਟੀ ਵਾਲੀ ਕੋਈ ਚੀਜ਼ ਹੈ ਨਹੀਂ ਤਾਂ ਜਿਹੜੇ ਅਫਸਰਾਂ ਦੀ ਜ਼ਿੰਮੇਵਾਰੀ ਉਹਨਾਂ ਤੇ ਕਾਰਵਾਈ ਹੋਵੇ ਜਿਨ੍ਹਾਂ ਨੇ ਇਹਨੂੰ ਪ੍ਰੋਵਾਈਡ ਨਹੀਂ ਕਰਾਇਆ। ਜਿਹੜੇ ਬੰਦੇ ਦੀ ਜ਼ਿੰਮੇਵਾਰੀ ਬਣਦੀ ਹੈ, ਜਿਹੜੇ ਕਾਗਜ਼ ਕੋਈ ਚੀਜ਼ ਦੇਣੀ ਹੈ ਤਾਂ ਉਹ ਪ੍ਰੋਵਾਈਡ ਕਰਾਉਣੀ ਸਰਕਾਰ ਦੀ ਜ਼ਿੰਮੇਵਾਰੀ ਹੈ, ਪ੍ਰਸ਼ਾਸਨ ਦੀ ਜ਼ਿੰਮੇਵਾਰੀ, ਤੇ ਪ੍ਰਸ਼ਾਸਨ ਤੇ ਇਸ ਚੀਜ਼ ਤੇ ਜਿਹੜਾ ਬੰਦਾ ਜ਼ਿੰਮੇਵਾਰ ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਅਕਸਰ ਹੀ ਦੇਖਦੇ ਹਾਂ ਕਿ ਇਹਨਾਂ ਤੋਂ ਕੰਮ ਹੈ ਜਿਹੜਾ ਉਹ ਵੱਡੇ ਪੱਧਰ ਦੇ ਉੱਤੇ ਲਿਆ ਜਾਂਦਾ, ਚਾਹੇ ਉਹ ਬਿਜਲੀ ਕਰਮੀਆਂ ਦੀ ਗੱਲ ਕਰ ਲਈ, ਉਹਨਾਂ ਨੂੰ ਵੀ ਖੰਭਿਆਂ ਦੇ ਉੱਤੇ ਚੜ੍ਹਾਇਆ ਜਾਂਦਾ, ਉਹਨਾਂ ਦਾ ਵੀ ਕਿਸੇ ਤਰ੍ਹਾਂ ਕੋਈ ਵੀ ਸਿਕਿਉਰਿਟੀ ਦਾ ਜਿਹੜਾ ਪ੍ਰਬੰਧ ਨਹੀਂ ਕੀਤਾ ਜਾਂਦਾ, ਬਿਨਾਂ ਸੇਫਟੀ ਜੈਕਟਾਂ ਤੋਂ, ਬਿਨਾਂ ਗਲਵਸ ਤੋਂ ਜਿਹੜਾ ਖੰਭਿਆਂ ਦੇ ਉੱਤੇ ਕੰਮ ਚੱਲ ਰਹੇ ਨੇ। ਇਹਨਾਂ ਤੋਂ ਵੀ ਇਸ ਤਰ੍ਹਾਂ ਹੀ ਕੰਮ ਜ਼ਿਆਦਾ ਲਿਆ ਜਾਂਦਾ ਤੇ ਕੋਈ ਵੀ ਇਹਨਾਂ ਦੀ ਸੇਫਟੀ ਦਾ ਧਿਆਨ ਨਹੀਂ ਰੱਖਿਆ ਜਾਂਦਾ।
ਯਾਰ ਗੱਲਾਂ ਅਸੀਂ ਨਾ, ਮੈਨੂੰ ਸਮਝ ਨਹੀਂ ਆਉਂਦੀ, ਕਦੇ ਰੰਗਲੇ ਪੰਜਾਬ ਦੀਆਂ ਕਰਦਾ, ਕਦੇ ਅਸੀਂ ਕਹਿਣਾ ਅਮਰੀਕਾ ਬਣਾ ਦਾਂਗੇ, ਕਦੇ ਅਸੀਂ ਕੈਨੇਡਾ ਬਣਾ ਦਾਂਗੇ, ਪਰ ਕੀ ਅਸੀਂ ਉਹ ਅਮਰੀਕਾ ਕੈਨੇਡਾ ਵਾਲੀ ਸੋਚ ਰੱਖਦੇ ਹਾਂ? ਕੀ ਅਸੀਂ ਉਹੋ ਜਿਹਾ ਇਹੋ ਜਿਹਾ ਤਾਮਜਾਮ ਸਾਡੇ ਕੋਲ ਹੈਗਾ? ਅੱਜ ਨਰੇਗਾ ਮਜ਼ਦੂਰਾਂ ਨੂੰ ਮੈਂ ਦੇਖਦਾ ਨਹਿਰ ਦੇ ਕੰਢੇ ਤੇ ਲਾਇਆ ਹੁੰਦਾ, ਸੱਤਰ ਸੱਤਰ ਸਾਲ ਦਾ ਬਜ਼ੁਰਗ ਜਿਹੜਾ ਰੱਸੀਆਂ ਫੜ ਕੇ ਨਹਿਰ ਦੇ ਕੰਢੇ ਵੱਢੀ ਜਾਂਦਾ ਹੁੰਦਾ, ਕਾਹਦੇ ਵਾਸਤੇ? ਜਿਹੜਾ ਕੰਮ ਹੈ, ਜਿਹਦਾ ਕੰਮ ਹੈ, ਉਹਨੂੰ ਉੱਥੇ ਲਾਉਣਾ ਚਾਹੀਦਾ। ਉਹਦੇ ਲਈ ਮੈਂ ਇੱਕ ਚੀਜ਼ ਕਹੂੰਗਾ, ਜਦੋਂ ਇਹੋ ਜਿਹੇ ਸੜਕਾਂ ਦੇ ਕਿਨਾਰੇ ਤੇ, ਜਦੋਂ ਤੁਸੀਂ ਨਹਿਰਾਂ ਦੇ ਕਿਨਾਰੇ ਤੇ ਕਿਤੇ ਕੰਮ ਕਰਾਉਣਾ ਜਾਂ ਬਿਜਲੀ ਦੇ ਖੰਭਿਆਂ ਦੀ ਗੱਲ ਕਰਦੇ, ਉੱਥੇ ਸਕਿਲਡ ਲੇਬਰ ਹੋਣੀ ਚਾਹੀਦੀ ਹੈ। ਜਿਹੜੇ ਨਰੇਗਾ ਵਾਲੇ ਕੰਮ ਕਰਨ ਵਾਲੇ ਅਨਸਕਿਲਡ ਲੇਬਰ ਹੈ, ਉਹਨੂੰ ਹੰਡਰਡ ਪਰਸੈਂਟ ਜਿਹੜਾ ਉਹ ਸਾਡੇ ਘਰਾਂ ਦੇ ਪਿੰਡਾਂ ਦੇ ਵਿੱਚ ਜਿਹੜਾ ਆਲੇ ਦੁਆਲੇ ਫਿਰਨੀਆਂ ਨੇ, ਪਿੰਡਾਂ ਦੇ ਵਿੱਚ ਕੋਈ ਕਿਹੋ ਜਿਹਾ ਕੰਮ ਹੈ, ਉੱਥੇ ਲਾਉਣਾ ਚਾਹੀਦਾ। ਤੇ ਸਰਕਾਰ ਨੂੰ ਮੈਂ ਇਹ ਗੱਲ ਕਹਿਣਾ, ਇਹ ਲੇਬਰ ਡਿਪਾਰਟਮੈਂਟ ਹੈ ਪੂਰਾ ਪੰਜਾਬ ਦਾ, ਲੇਬਰ ਡਿਪਾਰਟਮੈਂਟ ਦੇ ਵਿੱਚ ਜਾ ਕੇ ਸਰਕਾਰ ਨੂੰ ਉਹਦੇ ਥਰੂ ਇਹਨਾਂ ਜਿਹੜੇ ਲੋਕ ਨੇ ਇਹਨਾਂ ਨੂੰ ਹਰ ਚੀਜ਼ ਉਹ ਸਹੂਲਤ ਦੇਣੀ ਚਾਹੀਦੀ ਹੈ ਜਿਹਦੇ ਨਾਲ ਇਹਨਾਂ ਦੀ ਜਾਨ ਮਾਲ ਦੀ ਰੱਖਿਆ ਹੋ ਸਕੇ। ਤੇ ਮੈਂ ਸਰਕਾਰ ਤੋਂ ਪੁਰਜ਼ੋਰ ਮੰਗ ਕਰਦਾ ਕਿ ਇਸ ਗੱਲ ਤੇ ਜਦੋਂ ਵੀ ਸਾਨੂੰ ਵੀ ਮੌਕਾ ਮਿਲੂਗਾ, ਇਸ ਗੱਲ ਤੇ ਸਭ ਤੋਂ ਵੱਧ ਧਿਆਨ ਜੇ ਦੇਣ ਦੀ ਲੋੜ ਅੱਜ ਦੇ ਸਮੇਂ 'ਚ ਤਾਂ ਮਜ਼ਦੂਰਾਂ ਤੇ ਦੇਣ ਦੀ ਲੋੜ ਹੈ, ਜਿਹੜਾ ਅੱਜ ਦੇਸ਼ ਦਾ ਸਾਡਾ ਸਰਮਾਇਆ ਨੇ, ਜਿਨ੍ਹਾਂ ਨੇ ਲੋਕਾਂ ਨੇ ਇਹ ਸਾਡੇ ਜਿਹੜੀਆਂ ਜੇ ਕਹੀਏ ਯਾਰ ਆਹ ਗੰਦ ਸਾਫ਼ ਕਰਨ ਵਾਸਤੇ ਜਿਹੜੇ ਮਜ਼ਦੂਰ ਲਾਉਂਦੇ ਆਪਾਂ, ਤੇ ਉਹਨਾਂ ਦੇ ਨਾਲ ਇਹੋ ਜਿਹੇ ਹਾਲਾਤ ਹੋਣਗੇ ਯਾਰ, ਕਿੱਡੀ ਮੰਦਭਾਗੀ ਗੱਲ।
ਬਿਲਕੁਲ, ਸਥਾਨਕ ਨਿਵਾਸੀਆਂ ਵੱਲੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਇਕੱਲੇ ਟਰੱਕ ਡਰਾਈਵਰ ਉੱਤੇ ਨਹੀਂ, ਜਿਹੜੇ ਅਫਸਰਾਂ ਦੀ ਲਾਪਰਵਾਹੀ ਹੈ ਉਹਨਾਂ ਖਿਲਾਫ ਵੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਪਰਿਵਾਰਕ ਮੈਂਬਰਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਸਵੀਰਾਂ ਇੱਕ ਵਾਰ ਤੁਹਾਨੂੰ ਫੇਰ ਦਿਖਾ ਦਿੰਦੇ ਹਾਂ। ਇਹ ਸੁਨਾਮ ਦੀਆਂ ਤਸਵੀਰਾਂ ਨੇ, ਜ਼ਿਲ੍ਹਾ ਸੰਗਰੂਰ ਦੇ ਸੁਨਾਮ ਦੀਆਂ ਤਸਵੀਰਾਂ, ਜਿੱਥੇ ਇੱਕ ਟਰੱਕ ਡਰਾਈਵਰ ਵੱਲੋਂ ਚਾਰ ਵਿਅਕਤੀਆਂ ਨੂੰ ਕੁਚਲ ਦਿੱਤਾ ਗਿਆ, ਜਿਨ੍ਹਾਂ ਵਿੱਚ ਇੱਕ ਮਹਿਲਾ ਦੀ ਮੌਤ ਹੋਈ ਹੈ। ਮੌਕੇ ਤੇ ਹੀ ਚਾਰਾਂ ਦੀ ਮੌਤ ਹੋਈ ਹੈ। ਦੱਸ ਦਈਏ ਕਿ ਨਰੇਗਾ ਕਰਮੀ ਸੀ ਜੋ ਆਪਣੀ ਰੋਜੀ ਰੋਟੀ ਕਮਾ ਰਹੇ ਸਨ, ਦਿਹਾੜੀ ਕਰ ਰਹੇ ਸਨ, ਜਿਨ੍ਹਾਂ ਉੱਤੇ ਟਰੱਕ ਡਰਾਈਵਰ ਵੱਲੋਂ ਟਰੱਕ ਚੜ੍ਹਾ ਕੇ ਮਾਰ ਦਿੱਤਾ ਗਿਆ। ਸਾਡਾ ਪਰਿਵਾਰਕ ਮੈਂਬਰ ਨੇ, ਇਹਨਾਂ ਨਾਲ ਗੱਲ ਕਰਦੇ ਹਾਂ।
ਉਹਨਾਂ ਭਾਈ ਕੋਈ ਨਹੀਂ ਬੋਲਣ ਲਾਇਕ ਹੈਗਾ।
ਕੀ ਨਾਮ ਹੈ ਜੀ?
ਹਰਪਾਲ ਕੌਰ ਟਿੱਬੀ ਵੀਰੇ।
ਹਰਪਾਲ ਜੀ, ਜਿਨ੍ਹਾਂ ਦੀ ਮੌਤ ਹੋਈ ਹੈ, ਕੀ ਲੱਗਦੇ ਤੁਹਾਡੇ, ਕੀ ਕਹਿਣਾ ਜੀ?
ਨਹੀਂ ਵੀਰੇ, ਮੈਂ ਸੁਨਾਮ ਟਿੱਬੀ ਤੋਂ ਆਂਗੀ।
ਜੀ
ਅਸੀਂ ਨੇ ਆਪਣੇ ਵੀਡੀਓ ਬਲਾਕ ਧਰਨਾ ਲਾਇਆ ਸੀ, ਸਾਡੇ ਲਵੇ ਤਾਂ ਇਸ ਹਾਦਸੇ ਦੀ ਖਬਰ ਉੱਥੇ ਗਈ ਹੈਗੀ। ਅਸੀਂ ਉੱਥੋਂ ਧਰਨਾ ਆਪਦਾ ਚੱਕ ਕੇ ਇੱਥੇ ਲੈ ਕੇ ਆਏ ਹਾਂ ਫਟਾਫਟ ਵੀ ਸਾਡੇ ਭੈਣ ਭਾਈਆਂ ਨੂੰ। ਇਹ ਸਭ ਤੋਂ ਵੱਡੀ ਨਲਾਇਕੀ ਹੈ ਜੀ ਵੀਡੀਓ ਬਲਾਕ ਦੀ, ਸਰਕਾਰ ਦੀ। ਜਦੋਂ ਐਡੇ ਬੜੇ ਪੱਕੇ ਰੋਡ ਤੇ ਤੁਸੀਂ ਕੰਮ ਕਰਾ ਰਹੇ ਹੋਗੇ, ਇੱਥੇ ਕੋਈ ਕੋਈ ਸੇਫਟੀ ਨਹੀਂ ਦੀ ਮਨਰੇਗਾ ਕਾਮਿਆਂ ਦੀ। ਅਸੀਂ ਹੁਣ ਵੀ ਕਹਿੰਦੀ ਆ ਮੈਂ, ਜਿੰਨਾ ਚਿਰ ਨਿਯੁਕਤੀ ਪੱਤਰ ਨਹੀਂ ਹੁੰਦੇ ਤੁਹਾਡੇ ਕੋਲੇ, ਤੁਸੀਂ ਨਾ ਕੰਮ ਤੇ ਲੱਗਿਆ ਕਰੋ।
ਹੂੰ ਹੂੰ
ਅਸੀਂ ਮਨਰੇਗਾ ਕਾਮਿਆਂ ਨੂੰ ਹਮੇਸ਼ਾ ਕਹਿੰਦੇ ਆਂਗੇ, ਜਦੋਂ ਸਾਡੇ ਵੀਡੀਓ ਬਲਾਕ ਦਾ ਕਹਿੰਦਾ ਜੀ ਇੱਕ ਕਾਗਜ਼ ਹੈਗਾ, ਅੱਜ ਉੱਥੇ ਸੇਫਟੀ ਹੁੰਦੀ ਜੇ ਉਹਨਾਂ ਕੋਲੇ ਅਰਜ਼ੀ ਮੁਤਾਬਕ ਉਹਨਾਂ ਨੇ ਕੰਮ ਲਿਆ ਹੁੰਦਾ ਨਾ, ਤਾਂ ਉਹਨਾਂ ਦੀ ਸੇਫਟੀ ਹੁੰਦੀ।
ਹੂੰ
ਅੱਜ ਪਰ ਸੇਫਟੀ ਤਾਂ ਨਹੀਂ ਹੋਈ। ਸਾਡੇ ਤਾਂ ਘਰਾਂ ਚੋਂ ਘਰ ਉੱਜੜ ਗਏ ਨਾ ਚਾਰ, ਕਿਸੇ ਦੀ ਮਾਂ ਤੀ, ਕਿਸੇ ਦਾ ਭਾਈ ਤੀ, ਕਿਸੇ ਦਾ ਕੱਲਾ ਤੀ।
ਹੂੰ
ਮੈਨੂੰ ਇਹ ਦੱਸਿਆ ਜਾਵੇ, ਸਰਕਾਰ ਨੂੰ ਮੈਂ ਪੁੱਛਣਾ ਚਾਹੁੰਦੀ ਹਾਂ ਵੀ ਇਹਨਾਂ ਦਾ ਮੁਆਵਜ਼ਾ ਹੁਣ ਕੌਣ ਦਊਗਾ?
ਨਹੀਂ, ਜਦੋਂ ਵੀ ਤੁਹਾਡੇ ਤੋਂ ਕੰਮ ਕਰਵਾਇਆ ਜਾਂਦਾ ਸੜਕਾਂ ਦੇ ਉੱਤੇ, ਕੀ ਇਸੇ ਤਰ੍ਹਾਂ ਹੀ ਅਣਗਹਿਲੀ ਵਰਤੀ ਜਾਂਦੀ ਹੈ? ਕਦੇ ਕੋਈ ਸੇਫਟੀ ਨਹੀਂ ਕੀਤੀ?
ਐਂ ਕਰਦੇ ਨੇ, ਐਂ ਗੱਲ ਹੀ ਹੁੰਦੀ ਹੈ ਜੀ। ਜਿਹੜੇ ਸਾਡੇ ਵਰਗੇ ਅਰਜੀ ਵਾਲੇ ਨੇ, ਉਹ ਅਸੀਂ ਜ਼ੋਰ ਨਾਲ ਲੈ ਲੈਂਦੇ ਹਾਂ ਵੀ ਇੱਥੇ ਲਾਓ ਪੱਟੀ ਜੀ, ਅਸੀਂ ਫੇਰ ਕੰਮ ਕਰਾਂਗੇ। ਜਿਹੜੇ ਇਹ ਐਂ ਕੰਮ ਜਿਨ੍ਹਾਂ ਨੂੰ ਐਂ ਕੰਮ ਦੇ ਦਿੰਦੇ ਨੇ, ਉਹਨਾਂ ਦੀ ਇਹ ਕੋਈ ਸੁਣਵਾਈ ਨਹੀਂ ਕਰਦੇ, ਭਾਵੇਂ ਉਹ ਪਿੱਟ ਪਿੱਟ ਕੇ ਮਰ ਜਾਣ, ਕੋਈ ਸੁਣਵਾਈ ਨਹੀਂ ਕਰਦੇ ਹੈਗੇ ਇਹ ਇਹਨਾਂ ਦੀ।
ਕਿੰਨੇ ਨੇ ਜਿਹੜੇ ਬਿਨਾਂ ਅਰਜੀ ਵਾਲੇ ਨੇ ਜੀ ਮੁਲਾਜ਼ਮ?
ਬਿਨਾਂ ਅਰਜੀ ਵਾਲੇ ਵੀ ਵੀਰੇ ਅੱਧੇ ਕੁ ਅਰਜੀ ਵਾਲੇ ਨੇ, ਅੱਧੇ ਕੁ ਬਿਨਾਂ ਅਰਜੀ ਵਾਲੇ ਨੇ। ਪਰ ਅਸੀਂ ਇਹ ਕਹਿੰਦੇ ਹਾਂ ਕਿ ਵੀ ਸਾਰੇ ਅਰਜੀ ਵਾਲੇ ਹੋਣ, ਕੋਈ ਵੀ ਬਿਨਾਂ ਅਰਜੀ ਤੋਂ ਨਾ ਆਵੇ।
ਬਿਲਕੁਲ, ਇਹ ਸਨ ਅ, ਨਰੇਗਾ ਕਰਮੀ ਜਿਹੜੇ ਜਿਨ੍ਹਾਂ ਸਾਥੀਆਂ ਦੀ ਮੌਤ ਹੋਈ ਹੈ, ਜਿਨ੍ਹਾਂ ਵਿੱਚ ਦੁੱਖ ਦੇਖਣ ਨੂੰ ਮਿਲ ਰਿਹਾ। ਸਾਡੇ ਨਾਲ ਹੋਰ ਮੈਂਬਰ ਵੀ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ। ਆ ਕੀ ਨਾਮ ਹੈ ਬਾਈ ਜੀ?
ਮੇਰਾ ਨਾਮ ਰਾਜਕੁਮਾਰ ਜੀ।
ਰਾਜਕੁਮਾਰ ਜੀ, ਕੀ ਕਹਿਣਾ ਜਿਹੜਾ ਇਹ ਮੰਦਭਾਗੀ ਘਟਨਾ ਸੁਨਾਮ 'ਚ ਹੋਈ ਹੈ ਜੀ?
ਜਿਹੜੀ ਇਹ ਮੰਦਭਾਗੀ ਘਟਨਾ ਹੋਈ ਆ, ਐਦੋਂ ਬੜੀ ਹੋਰ ਮੰਦਭਾਗੀ ਹੋ ਨਹੀਂ ਸਕਦੀ। ਚਾਰ ਜੀਆਂ ਦੀ ਮੌਤ ਹੋਈ ਆ, ਕਿਸੇ ਦਾ ਬਾਪ ਸੀਗਾ, ਕਿਸੇ ਦੀ ਮਾਂ ਸੀਗੀ, ਕਿਸੇ ਦੇ ਸਾਰੇ ਜਾਣੀ ਕਿ ਪਰਿਵਾਰ ਦੇ ਵਿੱਚ ਘਰ ਉੱਜੜ ਗਏ, ਘਰਾਂ ਦੇ ਘਰ ਵੀ ਖਾਲੀ ਹੋਣ ਵਾਲਾ ਕੰਮ ਹੋ ਗਿਆ, ਕਿਉਂਕਿ ਇਹੀ ਇਹਨਾਂ ਦਾ ਕਮਾ ਕੇ ਆਪਣੇ ਬੱਚਿਆਂ ਦਾ ਇਹ ਮੂੰਹ ਭਰ ਰਹੇ ਸੀਗੇ, ਚੋਗਾ ਦੇ ਰਹੇ ਸੀਗੇ ਇੱਕ ਕਮਾ ਕੇ ਇਹ ਇਹਨਾਂ ਨੂੰ। ਸਰਕਾਰ ਦੀ ਨਲਾਇਕੀ ਕਾਰਨ ਇਹ ਹੋਇਆ ਸਾਰਾ ਕੁਛ। ਨਾ ਤਾਂ ਸਰਕਾਰ ਨੇ ਇੱਥੇ ਹਾਲ ਤੱਕ ਮੈਨੂੰ ਲਾਇਆ ਲੱਗਦਾ ਕਿ ਪਤਾ ਲੱਗਾ ਜਿਹੜਾ ਕਿ ਇੱਥੇ ਦੇ ਵਰਕਰਾਂ ਤੋਂ ਕਿ ਮਾਸਟਰ ਉਰੇ ਤੱਕ ਨਹੀਂ ਪਹੁੰਚਿਆ ਹਲੇ, ਜਿਹਦੇ 'ਤੇ ਹਾਜ਼ਰੀ ਲੱਗਦੀ ਹੈ। ਦੂਸਰੀ ਗੱਲ, ਉਰੇ ਨਿਯੁਕਤੀ ਪੱਤਰ ਦੇਣਾ ਹੁੰਦਾ ਇੱਕ ਨੈਕਚਰ ਨੌ ਐਕਟ ਦੇ ਵਿੱਚ ਲਿਖਿਆ ਹੋਇਆ, ਉਹ ਐਕਟ ਦੇ ਮੁਤਾਬਕ ਇਹਨਾਂ ਨੇ ਨੈਕਚਰ ਨੌ ਨਹੀਂ ਦਿੱਤਾ ਹੈਗਾ ਇਹਨਾਂ ਨੂੰ। ਤੀਜੀ ਅਣਗਹਿਲੀ ਇਹਨਾਂ ਦੀ ਇਹ ਆ ਕਿ ਇਹਨਾਂ ਨੇ ਉਰੇ ਸੇਫਟੀ ਪੱਟੀ ਨਹੀਂ ਲਾਈ ਹੈਗੀ, ਸਾਵਧਾਨ ਦੇ ਬੋਰਡ ਨਹੀਂ ਲਾਏ ਹੈਗੇ, ਜਿਹਦੇ ਕਾਰਨ ਅੱਗੇ ਕਿਸੇ ਵਹੀਕਲ ਨੂੰ ਇਹ ਪਤਾ ਲੱਗ ਚੁੱਕੇ ਕਿ ਅੱਗੇ ਕੋਈ ਕੰਮ ਚੱਲ ਰਿਹਾ। ਅਸੀਂ ਕਿਤੇ ਵੀ ਕੰਮ ਕਰਦੇ ਹਾਂ, ਕੋਈ ਬਿਲਡਿੰਗ ਬਣਾਉਂਦੇ ਹਾਂ, ਉੱਥੇ ਪੱਟੀ ਲੱਗਦੀ ਹੈ, ਜਾਲ ਲੱਗਦੇ ਨੇ ਕਿ ਮਜ਼ਦੂਰ ਨਾਲ ਕੋਈ ਹਾਦਸਾ ਨਾ, ਉਹਨੂੰ ਸੀਟ ਬੈਲਟਾਂ ਤੱਕ ਦਿੱਤੀਆਂ ਜਾਂਦੀਆਂ ਨੇ। ਇੱਥੇ ਸਾਡੀਆਂ ਬੀਬੀਆਂ ਨਹਿਰਾਂ ਸੂਇਆਂ ਦੇ ਵਿੱਚ ਵੀ ਕੰਮ ਕਰਦੀਆਂ ਨੇ, ਕੋਈ ਸੀਟ ਬੈਲਟ ਨਹੀਂ, ਆਪਦਾ ਰੱਸਾ ਚੁੰਨੀ ਪਾ ਕੇ ਉਹ ਆਪਦੀ ਸੇਫਟੀ ਕਰਦੀਆਂ ਨੇ। ਸਰਕਾਰ ਵੱਲੋਂ ਕੋਈ ਸੇਫਟੀ ਨਹੀਂ। ਅਠਾਰਾਂ ਸਾਲ ਹੋ ਗਏ ਕਾਨੂੰਨ ਬਣਾਏ ਨੂੰ, ਅਠਾਰਾਂ ਸਾਲ ਦੇ ਵਿੱਚ ਇਹਨਾਂ ਨੇ ਇੱਕ ਅਠਾਰਾਂ ਆਨੇ ਦਾ ਕੰਮ ਨਹੀਂ ਕਰਕੇ ਦਿੱਤਾ। ਸਾਡੇ ਮਨਰੇਗਾ ਮਜ਼ਦੂਰਾਂ ਦੀ ਜਿਹੜੀ ਇਹ ਹਾਲਤ ਹੋ ਰਹੀ ਆ, ਇਹ ਦੁਰਦਸ਼ਾ ਹੋ ਰਹੀ ਆ, ਇਹਨਾਂ ਦੀ ਕਾਰਨ ਹੋ ਰਹੀ ਆ।
ਬਿਲਕੁਲ, ਤੁਸੀਂ ਦੇਖਿਆ ਕਿ ਲੋਕਾਂ ਵਿੱਚ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ। ਪਰਿਵਾਰਕ ਮੈਂਬਰਾਂ ਨਾਲ ਵੀ, ਹੋਰਾਂ ਨਾਲ ਵੀ ਗੱਲ ਕਰਦੇ ਹਾਂ ਕਿ ਕੀ ਕਹਿਣਾ ਕਿਸ ਜਿ- ਜਿਨ੍ਹਾਂ ਦੇ ਪਰਿਵਾਰਕ ਮੈਂਬਰਾਂ ਦੀ ਮੌਤ ਹੋਈ ਹੈ। ਤਸਵੀਰਾਂ ਨੇ ਦਿਲ ਨੂੰ ਦਹਿਲਾ ਦੇਣ ਵਾਲੀਆਂ, ਜ਼ਿਲ੍ਹਾ ਸੰਗਰੂਰ ਦੇ ਸੁਨਾਮ ਤੋਂ ਨੇ ਤਸਵੀਰਾਂ ਇਹ, ਜਿੱਥੇ ਚਾਰ ਨਰੇਗਾ ਕਰਮੀਆਂ ਦੀ ਮੌਤ ਹੋਈ ਹੈ। ਟਰੱਕ ਡਰਾਈਵਰ ਵੱਲੋਂ ਇਹਨਾਂ ਉੱਤੇ ਟਰੱਕ ਚੜ੍ਹਾ ਦਿੱਤਾ ਗਿਆ ਹੈ। ਇਹ ਤਸਵੀਰਾਂ ਨੇ ਸੁਨਾਮ ਦੀਆਂ। ਸਾਡੇ ਨਾਲ ਪਰਿਵਾਰਕ ਮੈਂਬਰ ਵੀ ਨੇ, ਇਹਨਾਂ ਨਾਲ ਗੱਲ ਕਰਦਾ। ਕੀ ਨਾਮ ਹੈ ਬਾਈ ਜੀ?
ਲਖਵਿੰਦਰ ਸਿੰਘ ਵੀਰੇ।
ਲਖਵਿੰਦਰ ਜੀ, ਜਿਨ੍ਹਾਂ ਦੀ ਮੌਤ ਹੋਈ, ਕੀ ਲੱਗਦੇ ਤੁਹਾਡੇ?
ਮੇਰੇ ਦਾਦੀ ਜੀ ਸੀ ਜੀ, ਗੁਰਦੇਵ ਕੌਰ ਜੀ।
ਕੀ ਕਹਿਣਾ ਜਿਹੜੇ ਅ, ਅੱਜ ਕੰਮ ਕਰ ਰਹੇ ਸੀ, ਆਪਣੀ ਰੋਜੀ ਰੋਟੀ ਕਮਾ ਰਹੇ ਸੀ, ਇਹਨਾਂ ਤੋਂ ਟਰੱਕ ਜਿਹੜਾ ਚੜ੍ਹਾ ਦਿੱਤਾ ਗਿਆ, ਇਹਨਾਂ ਦੀ ਮੌਤ ਹੋਈ ਹੈ?
ਹਾਂਜੀ ਭਾਈ ਭਾਈ ਪਹਿਲੀ ਗੱਲ ਤਾਂ ਸਰਕਾਰਾਂ ਗੰਦੀਆਂ ਆਉਣ ਕਰਕੇ ਸਾਰਾ ਕੁਝ ਹੋ ਰਿਹਾ। ਜੇ ਕਿਸਾਨ ਮਜ਼ਦੂਰਾਂ ਨੂੰ ਜਾਂ ਮਜ਼ਦੂਰਾਂ ਨੂੰ ਇਹਨਾਂ ਦਾ ਹੱਕ ਘਰੀ ਬੈਠਿਆਂ ਨੂੰ ਮਿਲੇ, ਕਾਹਨੂੰ ਰੋਡ 'ਤੇ ਆਉਣਾ ਪਵੇ ਬਾਈ ਇਹਨਾਂ ਨੂੰ। ਇਹਨਾਂ ਨੂੰ ਦੇਖੋ, ਬਾਈ ਰੋਡ 'ਤੇ ਫੁੱਲ ਵੱਡਾ ਰੋਡ ਆ, ਪਟਿਆਲਾ ਰੋਡ ਆ, ਸਿੰਗਲ ਰੋਡ ਆ, ਇਹਨਾਂ ਨੂੰ ਰੋਡ 'ਤੇ ਕੰਮ ਕਰਨ ਵਾਸਤੇ ਲਾ ਰੱਖਿਆ। ਜੇ ਉਰੇ ਗੰਦੀਆਂ ਸਰਕਾਰਾਂ ਨੇ ਤਾਂ ਕੁਛ ਸਾਨੂੰ ਦੇਖਣਾ ਪੈ ਰਿਹਾ ਬਾਈ।
ਹੂੰ ਪਰਿਵਾਰ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੇ ਪਰਿਵਾਰ ਦੇ ਹਾਲਾਤ ਨੇ?
ਬਾਈ ਗਰੀਬ ਪਰਿਵਾਰ ਆ ਸਾਰੇ ਯਾਰ ਬਾਈ, ਇੱਕੋ ਘਰੋਂ ਕਮਾਉਣ ਵਾਲਾ ਉਹੀ ਇਹਨਾਂ ਨੇ ਤੋਰ ਚੱਲ ਵਸਿਆ, ਹੁਣ ਇਹਦੇ ਪਿੱਛੇ ਕੀ ਕਰੂਗਾ ਕੋਈ?
ਹਾਂ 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 ਅੱਛਾ ਅੱਛਾ, ਤੁਹਾਡੇ ਡੈਡੀ ਕੀ ਕੀ ਕਰਦੇ ਤੁਸੀਂ?
ਮੇਰੇ ਦਾਦੀ ਜੀ ਸੀਗੇ ਜੀ।
ਕੀ-
ਮਜ਼ਦੂਰੀ ਕਰਦੇ ਵੀਰੇ ਸਾਰੇ, ਅਸੀਂ ਮਜ਼ਦੂਰੀ ਕਰਦੇ ਵੀਰੇ, ਮਜ਼ਦੂਰੀ ਕਰਕੇ ਖਾਂਦੇ ਵੀਰੇ।
ਅੱਛਾ ਅੱਛਾ ਹਾਂ ਹਾਂ ਬਿਲਕੁਲ, ਤੁਸੀਂ ਦੇਖਿਆ ਕਿ ਅ, ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਡੇ ਘਰ ਦੇ ਜੋ- ਜੋ ਕਮਾਉਣ ਵਾਲੇ ਜੀ ਸੀ, ਉਹਨਾਂ ਦੀ ਹੀ ਮੌਤ ਹੋਈ ਹੈ। ਸਰਕਾਰ ਦੇ ਉੱਤੇ ਸਿੱਧੇ ਸਿੱਧੇ ਤੇ ਪ੍ਰਸ਼ਾਸਨ ਦੇ ਉੱਤੇ ਜੋ ਹੋਇਆ, ਕਿਉਂਕਿ ਸੇਫਟੀ ਦਾ ਕੋਈ ਧਿਆਨ ਨਹੀਂ ਰੱਖਿਆ ਗਿਆ। ਕੰਮ ਕਰ ਰਹੇ ਸੀ, ਕਿਸੇ ਦਾ ਕੋਈ ਵੀ ਬੋਰਡ ਨਹੀਂ ਲਗਾਇਆ ਗਿਆ, ਕੋਈ ਵੀ ਉੱਥੇ ਮੁਲਾਜ਼ਮ ਹੈ ਜੋ ਨਹੀਂ ਖੜੇ ਕੀਤੇ ਗਏ, ਤਾਂ ਜੋ ਕਿਸੇ ਨੂੰ ਪਤਾ ਲੱਗ ਸਕੇ ਕਿ ਮੁਲਾਜ਼ਮ ਨੇ ਜਿਹੜੇ ਕਰ ਰਹੇ ਕੰਮ ਕਰ ਰਹੇ ਨੇ। ਇਸ ਜਗ੍ਹਾ ਤੇ ਹਾਈਵੇ ਦੇ ਉੱਤੇ ਕੰਮ ਕੀਤਾ ਜਾ ਰਿਹਾ, ਨਰੇਗਾ ਕਾਮਿਆਂ ਤੋਂ ਕੰਮ ਕਰਵਾਇਆ ਜਾ ਰਿਹਾ, ਪਰ ਉਹਨੇ ਸੇਫਟੀ ਦਾ ਕੋਈ ਵੀ ਧਿਆਨ ਜਿਹੜਾ ਨਹੀਂ ਰੱਖਿਆ ਜਾ ਰਿਹਾ। ਸੰਗਰੂਰ ਤੋਂ ਡੇਲੀ ਪੋਸਟ ਲਈ ਰਜੇਸ਼ ਕੋਹਲੀ।